ਸਤ ਸ੍ਰੀ ਅਕਾਲ ਜੀ ਪੰਜਾਬ ਅਪਡੇਟਸ ਦੇ ਖਾਸ ਬਲੈਟਨ ਦੇ ਵਿੱਚ ਤੁਹਾਡਾ ਸਵਾਗਤ ਹੈ ਮੈਂ ਹਰਪ੍ਰੀਤ ਸਿੰਘ ਗਿੱਲ ਵਿਧਾਇਕ ਕੁਲਦੀਪ ਸਿੰਘ ਢਾਲੀਵਾਲ ਨੇ ਸ਼੍ਰੋਮਣੀ ਕਾਲਦਲ ਬਦਲ ਤੇ ਤਿੱਖਾ ਨਿਸ਼ਾਨਾ ਸਾਧਿਆ ਇਸ ਸਬੰਧੀ ਇੱਕ ਪ੍ਰੈਸ ਕਾਨਫਰੰਸ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਸ਼੍ਰੋਮਣੀ ਕਾਲਦਲ ਬਦਲ ਨੇ ਗੈਂਗਸਟਰਾਂ ਦਾ ਆਸਰਾ ਲੈ ਕੇ ਚੋਣ ਜਿੱਤਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਧਰਤੀ ਤੇ ਗੈਂਗਸਟਰ ਨਹੀਂ ਸਿਆਸੀ ਜ਼ਮੀਨ ਤਿਆਰ ਨਹੀਂ ਕਰਨ ਦਿੱਤੀ ਜਾਵੇਗੀ ਉਹਨਾਂ ਕਾਂਚਨਪ੍ਰੀਤ ਦੀ ਗ੍ਰਿਫਤਾਰੀ ਬਾਰੇ ਵੀ ਅਹਿਮ ਖੁਲਾਸੇ ਕੀਤੇ ਉਹ ਕਾਂਚਨਪ੍ਰੀਤ ਨੂੰ ਇਹ ਤਾਂ ਕਹਿੰਦੇ ਆ ਇੱਕ ਤਲਵੀ ਫੌਜੀ ਦੀ ਬੇਟੀ ਆ ਜੀ ਪਰ ਇਹ ਵੀ ਕਹਿੰਦੇ ਕਿ ਉਹ ਇੱਕ ਡਾਕਟਰ ਦੀ ਪਤਨੀ ਹੈ ਇਹ ਵੀ ਸਭ ਦੱਸਦੇ ਕਿ ਉਹ ਕਿੱਦਾਂ ਆਈ ਇੰਡੀਆ ਵੀ ਕਿਹੜੀ ਇਮੀਗ੍ਰੇਸ਼ਨ ਦੇ ਵਿੱਚ ਤੇਰੇ 에어ਪੋਰਟ ਦੇ ਉੱਤੇ ਉਹਦਾ ਵੀਜ਼ਾ ਕਲੀਅਰ ਹੋ ਗਿਆ ਕਿੱਦਾਂ ਪਹੁੰਚੀ ਇੰਡੀਆ ਦੇ ਵਿੱਚ ਉਹਦੇ ਕਿਸ ਢੰਗ ਨਾਲ ਪੁਸਿਆਬ ਕੀਤਾ ਕਹਿੰਦੇ ਨੂੰ ਪਤਾ ਜੇ ਪਤਾ ਤੇ ਸੁਖਵੀਰ ਥੋੜੀ ਪੰਜਾਬ ਦੇ ਲੋਕਾਂ ਨੂੰ ਦੱਸ ਦੇ ਇੱਕ ਜੱਸੂ ਵੀ ਪਤਨੀ ਜਿਹੜੀ ਆ ਕਿੱਦਾਂ ਆਈ ਆ ਕਿੱਦਾਂ ਆ ਕੇ ਕਤਨਤਨ ਹਲਕੇ ਦੇ ਵਿੱਚ ਬੈਠਦਾ ਮਾਹੌਲ ਕ੍ਰੀਏਟ ਕੀਤਾ ਕਿੱਦਾਂ ਆ ਕੇ ਲੋਕਾਂ ਦੇ ਕੰਨਾਂ ਨੂੰ ਫੂਲ ਲਾ ਕੇ ਉਹ ਆਪਣੇ ਪਤੀ ਨਾਲ ਗੱਲਾਂ ਕਰਾਉਂਦੀ ਸੀਗੀ ਤਾਂ ਮੁਕੰਮਲਦੀ ਸੀਗੀ ਕਿ ਵੋਟਾਂ ਦਾ ਪਾਈ ਤੇ ਕੀ ਹੱਫੜ ਹੋਊਗਾ ਇਹ ਜਿਹੜੀ ਗੈਂਸਟਰ ਦੀ ਪੋਲਿਟਿਕਸ ਜਦੋਂ ਕੱਲੀ ਦਲ ਭਾਜਪੀ ਦਾ ਦਾਸਾ ਰਾਜ ਆਇਆ ਇਹ ਉਦੋਂ ਸ਼ੁਰੂ ਹੋਈ ਹੈ ਇਹ ਗੈਂਸਟਰ ਦੀ ਪੋਲਿਟਿਕਸ ਹੈ ਅੱਜ ਜਿੱਥੇ ਆਪਾਂ ਬੈਠੇ ਆਂ ਤੇ ਨੇੜੇ ਪਤਲੀ ਘਰ ਚੌਕ ਹੈ ਜਿੱਥੇ ਮਜੀਠੀਏ ਦੇ ਗੈਂਗਸਟਰਾਂ ਨੇ ਇੱਕ ਧੀ ਦੀ ਇੱਜ਼ਤ ਬਚਾਉਂਦੇ ਥਾਣੇਦਾਰ ਨੂੰ ਕਿੱਦਾਂ ਬੋਲ ਜਾਂਦਾ ਪੁੰਨ ਦਿੱਤਾ ਸੀਗਾ ਕੱਲੇ ਭੁੰਗੇ ਦੀ ਗਏ ਮਜੀਠੀਏ ਦੇ ਨਾਂ ਦੇ ਮਾਲਕੇ ਗਏ ਹੋ ਕਿੱਦਾਂ ਮਾਪਾ ਜੇਲ ਬਰੇਕਾਂਡ ਹੋਇਆ ਕਿੱਦਾਂ ਪਤਾ ਨਹੀਂ ਕਿੰਨੇ ਤਾੜ ਜਿਹੜੇ 10 ਸਾਲ ਦੇ ਵਿੱਚ ਹੋਏ 10 ਸਾਲ ਦੇ ਵਿੱਚ ਕਿੰਨੇ ਗੈਂਗਸਟਰਾਂ ਨੂੰ ਪੱਥੇ ਪਾਏ ਗਏ ਕਾਲੀ ਦਲ ਵੱਲੋਂ ਤੇ ਬੀਜੇਪੀ ਵੱਲੋਂ ਅੱਜ ਸਾਰੇ ਗੱਲਾਂ ਕਰਦੇ ਅੱਜ ਇਹ ਕਿੰਨੇ ਧੀਆਂ ਭੈਣਾਂ ਦਾ ਸਵਾਲ ਹੈ ਹਾਂ ਧੀਆਂ ਭੈਣਾਂ ਦਾ ਸਵਾਲ ਹੈ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਅਸੀਂ ਹਰ ਪੰਜਾਬੀ ਨੂੰ ਪਤਾ ਹੈ ਕਿ ਧੀਆਂ ਭੈਣਾਂ ਦੀ ਇੱਜ਼ਤ ਕਿੱਦਾਂ ਕਰਦੀ ਹੈ ਰਿਸਪੈਕਟ ਕਿੱਦਾਂ ਕਰਦੀ ਹੈ ਇਹਨਾਂ ਨੂੰ ਕੋਈ ਜ਼ਿਆਦਾ ਨਹੀਂ ਪਤਾ ਇਹਨਾਂ ਕੋਲ ਕੋਈ ਜ਼ਿਆਦਾ ਸਰਟੀਫਿਕੇਟ ਨਹੀਂ ਕਿ ਪਰ ਸਵਾਲ ਇਹ ਦੀ ਅਸਰ ਸਵਾਲ ਇਹ ਹੈ ਕਿ ਕਾਲੀ ਦਲ ਆਪਣੀ ਸਿਆਸੀ ਜ਼ਮੀਨ ਚਿਆਰ ਕਰਨ ਵਾਸਤੇ ਪੰਜਾਬ ਦੇ ਪੁੱਤਾਂ ਨੂੰ ਦੁਬਾਰਾ ਗੈਂਗਸਟਰ ਬਣਾ ਕੇ ਉਹ ਫੇਰ ਆਪਣੀ ਸਿਆਸੀ ਜ਼ਮੀਨ ਚਿਆਰ ਕਰ ਰਿਹਾ ਜਿਹੜੀ ਨਹੀਂ ਹੋਣ ਦਿੱਤੀ ਜਾਊਗੀ ਭਾਵੇਂ ਜੋ ਮਰਜ਼ੀ ਹੋਵੇ ਨਹੀਂ ਹੋਣ ਦਿਆਂਗੇ ਇਤਨਾ ਸਭ ਤੇ ਤਜਰਬਾ ਹੋ ਗਿਆ ਤੰਤਪ ਤੁਸੀਂ ਯਾਰ ਠਿਕਟਾਂ ਦੇ ਉੱਤੇ ਆਇਓ ਤੁਹਾਡੇ ਜੇ ਵੀ ਹਿੰਮਤ ਨਹੀਂ ਬੋਲੋ ਸੀ ਡੈਕਸਰ ਵੀ ਫਸਦੂ ਟਿਕਟ ਦਿੱਤੀ ਆ ਕਿਉਂ ਨਹੀਂ ਬੋਲਦੇ ਕੰਚਨਪ੍ਰੀਤ ਡੈਕਸਰ ਵੀ ਪਤਨੀ ਹੈ ਤੁਹਾਡੇ 'ਚੇ ਹਿੰਮਤ ਨਹੀਂ ਬੋਲੋ ਜੋ ਡੈਕਸਰ ਵੀ ਪਤਨੀ ਰਹਿ ਗਈ ਤਾਂ ਕੀ ਕਹਿੰਦੀ ਪਤਨੀ ਲਊਗੀ ਉਹ ਤੁਸੀਂ ਕਿਦਾਂ ਲੋਕ ਦੇ ਫਿਰਦੇ ਹੋ ਯਾਰ ਦੱਟ ਕੇ ਕਹੋ ਦੱਟ ਕੇ ਕਹੋ ਕਿ ਅਸੀਂ ਜੈਸਟਰ ਦੇ ਲਈ ਪੋਲਿਟਿਕਸ ਕਰਨੀ ਹੈ ਦੱਟ ਕੇ ਕਹੋਗੇ ਸਾਡੇ ਪੱਲੇ ਕੋਈ ਨਹੀਂ ਸੈਸੀ ਦਾਬ ਤੇ ਸੈਸੀ ਦਾਬ ਤੇ ਸਾਡੀ ਜ਼ਮੀਨ ਧਰਮਕ ਦੋਤੇ ਤੇ ਸੈਸੀ ਦਾਬ ਤੇ ਖਤਮ ਹੋ ਚੁੱਕੀ ਆ ਅਸੀਂ ਦੁਬਾਰਾ ਉਹੀ ਰਾਹ ਚੜ੍ਹਨਾ ਚਾਹੁੰਦੇ ਜਿਹੜਾ 10-15 ਸਾਲ ਪਹਿਲਾਂ ਸੀਗਾ ਪੜੇ ਸਰ ਬਹੁਤ ਔਖਾ ਹੈ ਇਹ ਬਾਦੀ ਛੋੜ ਦੇਵਾਂਗੇ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ ਯਾਰ ਆ ਮੇਰੇ ਕੋਲ ਪੇਪਰ ਪਏ 10 ਤੋਂ ਲੈ ਕੇ ਹੁਣ ਤੱਕ 24 ਤੱਕ ਆ ਮੈਨੂੰ ਲੱਗਦਾ 20 ਤੋਂ ਵੱਧ ਬੱਥਿਆ ਉਸ ਬੰਦੇ ਦੇ ਉੱਤੇ ਗੈਸਟਰ ਦੇ ਉੱਤੇ ਜਿਹਦੀ ਆਪਣੀ ਪਤਨੀ ਹੈ ਕੀ ਨਾ ਆਈ ਉਹਨਾਂ ਤੋਂ ਬਾਅਦ ਸਿਰ ਬਾਅਦ ਸਭ ਨੂੰ ਪਤਾ ਮੈਨੂੰ ਕਿ ਇੱਕ ਦਸਤ ਦੀ ਲੋੜ ਹੈ ਕੋਈ ਆ ਆਪ ਲੋਕੋ ਸਭ ਹਾਲ ਐਫ ਆਈ ਆਰ ਦੀ ਨੰਬਰ ਹੈ ਮੇਰੇ ਕੋ ਡੇਟ ਹੈ ਤਪਲਾਂ ਦੇ ਬੱਥਿਆ ਜਾਂ 307 ਦੇ ਬੱਥਿਆ ਲੁੱਟਾ ਖੋਹਦੇ ਬੱਥਿਆ ਕੀ ਚਾਹੁੰਦੇ ਆਪਾਂ ਕਾਲੀ ਗੱਲ ਕੀ ਚਾਹੁੰਦਾ ਕਿ ਪੰਜਾਬ ਨੂੰ ਸੁੱਟ ਗਏ ਉਹਨਾਂ ਦੇ ਗਾੜੀ ਪੰਜਾਬ ਨੂੰ ਦੁਬਾਰਾ ਉੱਥੇ ਤੱਕ ਦੀਏ ਇਹ ਜਾਗਤ ਵੀ ਦੇਵਾਂਗੇ ਸਭ ਭਾਵੇਂ ਜੋ ਬੰਦੀ ਹੋਵੇ ਅਸੀਂ ਡੈਕਸਟਾਵੇਂ ਵਾਈ ਪੋਲਟਿਕਸ ਉਹ ਵੀ ਹੋਰ ਦੇਵਾਂਗੇ ਭਾਵੇਂ ਜੋ ਬੰਦੀ ਹੋਵੇ ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਨਹੀਂ ਤੁਸੀਂ ਜੁੜੇ ਰਹੋ ਚੜ੍ਹਦੀ ਕਲਾ ਟਾਈਮ ਟਿਵ ਦੇ ਨਾਲ ਧੰਨਵਾਦ